ਸੁਜਾਨਪੁਰ 'ਚ ਨਸ਼ਾ ਤਸਕਰਾਂ ਦੇ ਤੋੜੇ ਗਏ ਘਰ, ਰੋਂਦੀਆਂ ਕੁਰਲਾਉਂਦੀਆਂ ਰਹੀਆਂ ਮਹਿਲਾਵਾਂ, ਪਰ ਪ੍ਰਸ਼ਾਸਨ ਦਾ ਪੀਲਾ ਪੰਜਾ ਨਹੀਂ ਰੁਕਿਆ। ਜ਼ਿਲ੍ਹਾ ਪਠਾਨਕੋਟ ਦੇ ਕਸਬਾ ਸੁਜਾਨਪੁਰ ਵਿੱਚ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਮਿਲ ਕੇ ਇੱਕ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾ ਕੇ ਉਸ ਨੂੰ ਤੋੜਿਆ ਗਿਆ। ਮੌਕੇ ਤੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਅਤੇ ਡਿਊਟੀ ਮੈਜਿਸਟ੍ਰੇਟ ਪਹੁੰਚੇ। ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਉਕਤ ਨਸ਼ਾ ਤਸਕਰ ਦੇ ਖਿਲਾਫ ਗਿਆਰਾਂ ਨਾਰਕੋਟਿਕਸ ਦੇ ਮਾਮਲੇ ਦਰਜ ਹਨ। ਸਿਵਲ ਪ੍ਰਸ਼ਾਸਨ ਵੱਲੋਂ ਇਸ ਬਿਲਡਿੰਗ ਨੂੰ ਇਲੀਗਲ ਵੈਰੀਫਾਈ ਕਰਦੇ ਹੋਏ ਤੋੜਿਆ ਗਿਆ ਹੈ। ਪੰਜਾਬ ਸਰਕਾਰ ਨਸ਼ੇ ਦੇ ਖਿਲਾਫ ਸਖਤ ਕਾਰਵਾਈ ਦੇ ਐਕਸ਼ਨ ਵਿੱਚ ਹੈ। ਪੰਜਾਬ ਸਰਕਾਰ ਅਤੇ ਸਿਵਲ ਪ੍ਰਸ਼ਾਸਨ ਦੇ ਨਿਰਦੇਸ਼ਾਂ ਅਨੁਸਾਰ ਅਗਾਂਹ ਤੋਂ ਵੀ ਜੋ ਨਿਰਦੇਸ਼ ਆਉਣਗੇ, ਉਸ ਤੇ ਚੱਲਦੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ। ਦੂਜੇ ਪਾਸੇ ਨਸ਼ਾ ਤਸਕਰ ਦੇ ਘਰ ਦੀਆਂ ਮਹਿਲਾਵਾਂ ਮੈਂਬਰ ਰੋਂਦੇ ਹੋਏ ਪੁਲਿਸ ਨੂੰ ਬੇਨਤੀ ਕਰ ਰਹੀਆਂ ਸੀ ਕਿ ਸਾਡਾ ਮਕਾਨ ਨਾ ਤੋੜੋ, ਅਸੀਂ ਕਿੱਥੇ ਜਾਵਾਂਗੇ, ਪਰ ਪ੍ਰਸ਼ਾਸਨ ਦਾ ਬੁਲਡੋਜ਼ਰ ਉਹਨਾਂ ਦੇ ਮਕਾਨ ਤੇ ਚੱਲਦਾ ਰਿਹਾ। ਇਸ ਮੌਕੇ ਤੇ ਐਸਪੀ ਗੁਰਬਾਜ ਸਿੰਘ, ਡੀਐਸਪੀ ਸੁਮੇਰ ਸਿੰਘ ਮਾਨ, ਕਾਰਜ ਸਾਧਕ ਅਫਸਰ ਬਲਜੀਤ ਸਿੰਘ, ਐਕਸੀਅਨ ਰਜੇਸ਼ ਸਾਹਨੀ ਤੇ ਐਸਐਚਓ ਮੋਹਿਤ ਟਾਂਕ, ਇੰਸਪੈਕਟਰ ਮਨਦੀਪ ਸਲਗੋਤਰਾ, ਇੰਸਪੈਕਟਰ ਰੁਪਿੰਦਰਜੀਤ ਕੌਰ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਮਹਿਲਾਵਾਂ ਅਤੇ ਪੁਲਿਸ ਦੇ ਮੁਲਾਜ਼ਮ ਉੱਥੇ ਮੌਜੂਦ ਸਨ।
ਕਾਰਵਾਈ ਮਿਊਨਿਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ, ਕਿਉਂਕਿ ਇਲੀਗਲ ਜਿਹੜੀ ਐਨਕਰੋਚਮੈਂਟਸ ਹੈਗੀਆਂ, ਉਹਨਾਂ ਦੀ ਡਰਾਈਵ ਚੱਲ ਰਹੀ ਹੈ। ਉਹਦੇ ਵਿੱਚ ਜੇਕਰ ਕੋਈ ਲਾਅ ਐਂਡ ਆਰਡਰ the situation ਆਉਂਦੀ ਆ ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ and we are having the duty magistrate also. ਤੋ ਜਿਹੜੀ ਇਹ ਡੈਮੋਲੀਸ਼ਨ ਹੈਗੀ ਆ ਜਾਂ ਐਨਕਰੋਚਮੈਂਟ ਡੈਮੋਲੀਸ਼ਨ ਹੋ ਰਹੀ ਆ, ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ, ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੀਸ਼ਨ ਜਿਹੜੀ ਹੈਗੀ ਆ ਐਨਕਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈ ਕਾਨੂੰਨ ਦਾ। ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ ਗਿਆਰਾਂ ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ ਗਿਆਰਾਂ ਦੇ ਗਿਆਰਾਂ ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕੱਦਮੇ ਦਰਜ ਆ।
ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ ਔਰ ਜ਼ਦ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਸਰਕਾਰ ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਆ ਬੜੀ ਸਖਤੀ ਨਾਲ ਪੇਸ਼ ਆਵੇਗੀ।
ਕਿੰਨੇ ਮਕਾਨ ਜਿਹੜੇ ਹੈਗੇ ਆ ਨਸ਼ਾ ਤਸਕਰਾਂ ਦੇ ਅੱਜ ਢਾਏ ਜਾ ਰਹੇ?
ਦੇਖੋ, ਇਹ ਜਿਹੜੀ ਇਲੀਗਲ ਇਨਕਰੋਚਮੈਂਟ ਹੈਗੀ ਆ, ਇਹਨੂੰ ਆਇਡੈਂਟੀਫਾਈ ਲੋਕਲ ਗਵਰਨਮੈਂਟ ਵਰਡ ਕਰਦੀ ਆ। ਲੋਕਲ ਗਵਰਨਮੈਂਟ ਆਇਡੈਂਟੀਫਾਈ ਕਰਦੀ ਹੈ ਕਿ ਇਲੀਗਲ ਇਨਕਰੋਚਮੈਂਟ ਕਿਵੇਂ ਕੀਤੀ ਗਈ ਹੈਗੀ ਆ। ਫਿਰ ਉਸ ਤੋਂ ਬਾਅਦ ਇਹ ਆਇਡੈਂਟੀਫਾਈ ਹੋ ਜਾਂਦਾ ਕਿ ਇਹਦਾ ਅਪਰਾਧਿਕ ਪਿਛੋਕੜ ਕੀ ਆ, ਕਿਉਂਕਿ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ, ਪੁਲਿਸ ਇਮਦਾਦ ਦਿੱਤੀ ਜਾਵੇ। ਪੁਲਿਸ ਇਮਦਾਦ ਜਦੋਂ ਅਸੀਂ ਦਿੰਦੇ ਤਾਂ ਅਸੀਂ ਆਪਣੀ ਵੈਰੀਫਿਕੇਸ਼ਨਸ ਵੱਖਰੀਆਂ ਕਰਦੇ ਹਾਂ। ਸੋ ਵੈਰੀਫਿਕੇਸ਼ਨ ਤੋਂ ਪਾਇਆ ਗਿਆ ਕਿ ਇਹਦੇ ਖਿਲਾਫ ਗਿਆਰਾਂ ਮੁਕੱਦਮੇ ਦਰਜ ਆ। ਹੋਰ ਵੀ ਜਿਸ ਤਰ੍ਹਾਂ ਦੀ ਵੀ ਸਾਨੂੰ ਰਿਕੁਐਸਟ ਜਿਹੜੀ ਹੈਗੀ ਆ ਸਿਵਲ ਅਥਾਰਟੀਜ਼ ਵੱਲੋਂ ਆਏਗੀ, we will cooperate.
In future ਐਸੇ ਕਿੰਨੇ ਹੋਰ ਕੇਸਸ ਜਿਹੜੇ ਹੈਗੇ ਆ ਉਹ ਹੈਗੇ ਆ?
ਇਸ ਤਰ੍ਹਾਂ ਦੱਸਣਾ ਮੁਸ਼ਕਿਲ ਹੈ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਿਵਲ ਅਥਾਰਟੀਜ਼ ਵੱਲੋਂ ਹੁਕਮ ਆਉਣਗੇ, ਅਸੀਂ ਉਹਦੀ ਪਾਲਣਾ ਕਰਾਂਗੇ ਜੀ।